ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਵਿਰਾਜਮਾਨ ਬਾਣੀ ਬੋਹਿਥ ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਤਸੰਗ ਜੀਓ, ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਪਿਆਰਿਓ, ਉਹ ਬਹੁਤ ਅਸਹਿ ਤੇ ਅਕਹਿ ਹੈ, ਭਾਵ ਬਹੁਤ ਸਹਾਰਨਾ ਔਖਾ ਹੈ।
ਇਸ ਵਾਸਤੇ ਆਓ, ਇਸ ਮਹਾਨ ਦੁੱਖ ਤੋਂ ਆਪਾਂ ਬਚਣ ਦਾ ਯਤਨ ਕਰੀਏ ਤੇ ਬਚਿਆ ਜਾ ਸਕਦਾ ਫਿਰ ਜੇ ਗੁਰੂ ਦੇ ਬਚਨਾਂ ਦੇ ਨਾਲ ਜੁੜੇ ਰਵਾਂਗੇ ਤਾਂ। ਗੁਰੂ ਦੇ ਬਚਨ ਜਿੱਦਾਂ ਆਟੇ ਵਾਲੀ ਚੱਕੀ ਹੁੰਦੀ ਸੀ ਨਾ, ਹੱਥ ਵਾਲੀ, ਉਹਦੇ ਵਿੱਚ ਕਿੱਲ ਹੁੰਦਾ ਸੀ ਜਿਹਦੇ ਦੁਆਲੇ ਪੁੜ ਘੁੰਮਦੇ ਸੀਗੇ ਤੇ ਜਿਹੜੇ ਉਹਦੇ ਨਾਲ ਜੁੜੇ ਰਹਿੰਦੇ ਉਹ ਦਾਣੇ ਬਚ ਜਾਂਦੇ, ਦੂਜੇ ਦਲੇ ਮਿਲ ਜਾਂਦੇ, ਪਿਸ ਜਾਂਦੇ, ਆਟਾ ਬਣ ਜਾਂਦਾ। ਇਸੇ ਤਰ੍ਹਾਂ ਅਸੀਂ ਵੀ ਗੁਰੂ ਦੇ ਬਚਨਾਂ ਦੇ ਨਾਲ ਜੇ ਜੁੜੇ ਰਵਾਂਗੇ, ਸੱਚ ਜਾਣਿਓ ਗੁਰੂ ਦਾ ਕੱਲਾ ਕੱਲਾ ਬਚਨ ਸਾਨੂੰ ਜਮਾਂ ਦੀ ਮਾਰ ਤੋਂ ਬਚਾਉਂਦਾ ਹੈ, ਜੂਨੀਆਂ ਤੋਂ ਬਚਾਉਂਦਾ ਹੈ, ਅਰ ਦਿਨ ਦੇ ਦੁੱਖਾਂ ਕਲੇਸ਼ਾਂ ਤੋਂ ਬਚਾਉਂਦਾ ਹੈ। ਇਸ ਵਾਸਤੇ ਜੇ ਗੁਰੂ ਦੇ ਨਾਲ ਜੁੜੇ ਰਵਾਂਗੇ ਪਿਆਰਿਓ, ਭਲਾ ਸਾਡਾ ਹੀ ਹੈ। ਗੁਰੂ ਨਾਲ ਜੁੜੇ ਰਵਾਂਗੇ ਨਾ ਤੇ ਭਲਾ ਸਾਡਾ ਹੈ, ਕਿਸੇ ਦਾ ਨਹੀਂ। ਇਹ ਕੰਮ ਅਸੀਂ ਰੱਬ ਦਾ ਨਹੀਂ ਕਰਨਾ ਵੀ ਅਸੀਂ ਰੱਬ ਨੂੰ ਅਹਿਸਾਨ ਕਰਨਾ ਹੈ, ਵੀ ਰੱਬ ਦਾ ਨਾਮ ਜਪਣਾ ਹੈ। ਇਹ ਤੇ ਆਪਣੀ ਲੋੜ ਵਾਸਤੇ ਜਪਣਾ ਨਾ, ਆਪ ਦੇ ਦੁੱਖਾਂ ਕਲੇਸ਼ਾਂ ਤੋਂ ਬਚਣ ਵਾਸਤੇ ਜਪਣਾ। ਜਦੋਂ ਦੁਖੀ ਹੋ ਜਾਂਦੇ ਆ, ਜਦੋਂ ਰੱਜ ਕੇ ਦੁਖੀ ਹੁੰਦੇ ਨਾ, ਤੇ ਡਾਕਟਰ ਜਵਾਬ ਦਿੰਦੇ ਆ, ਫਿਰ ਤੇ ਇਸੇ ਰੱਬ ਦਾ ਸਹਾਰਾ ਲੈਂਦੇ ਨਾ, ਫਿਰ ਵੀ ਤੇ ਇਸ ਕਿਸੇ ਵੀ ਰੂਪ ਵਿੱਚ ਲਈਏ, ਰਾਮ ਦੇ ਰੂਪ ਵਿੱਚ ਲਈਏ, ਕ੍ਰਿਸ਼ਨ ਦੇ ਰੂਪ ਵਿੱਚ ਲਈਏ, ਮੁਹੰਮਦ ਦੇ ਰੂਪ ਵਿੱਚ ਲਈਏ, ਈਸਾ ਮਸੀਹ ਦੇ ਰੂਪ ਵਿੱਚ ਲਈਏ, ਨਾਨਕ ਦੇ ਰੂਪ ਵਿੱਚ ਲਈਏ, ਕਿਸੇ ਦੇ ਰੂਪ ਵਿੱਚ ਵੀ ਨਾਮ ਲਈਏ, ਹੈ ਤਾਂ ਖੁਦ ਖੁਦਾ ਨਾ। ਉਦੋਂ ਜੋ ਅਸੀਂ ਨਾਮ ਲੈਂਦੇ ਹਾਂ, ਪਾਤਸ਼ਾਹ ਨੇ ਇੱਕ ਬੜੀ ਸਾਨੂੰ ਸੋਹਣੀ ਸੇਧ ਦਿੱਤੀ ਜੀਵਨ ਦੀ। ਉਹ ਕਹਿੰਦੇ, ਸੱਜਣਾ, ਜੇ ਤੂੰ ਸੁੱਖ ਦੇ ਵਿੱਚ ਯਾਦ ਕਰਦਾ ਰਵੇਂ, ਉਸ ਮਾਲਕ ਨੂੰ ਸੁੱਖ ਦੇ ਵਿੱਚ ਯਾਦ ਕਰੇ, ਉਹਦੇ ਨਾਲ ਜੁੜਿਆ ਰਵੇਂ, ਉਹਦੇ ਬਚਨਾਂ ਦੇ ਨਾਲ ਜੁੜਿਆ ਰਵੇਂ, ਤੇ ਤੈਨੂੰ ਦੁੱਖ ਨਹੀਂ ਆ ਸਕਦੇ, ਤੈਨੂੰ ਦੁੱਖ ਨਹੀਂ ਆ ਸਕਦੇ। ਇੱਕ ਗੱਲ ਹੋਰ ਦੱਸਾਂ ਪਿਆਰਿਓ, ਤੁਸੀਂ ਕਹੋਗੇ ਵੀ ਦੁੱਖ ਤਾਂ ਸਭ ਨੂੰ ਆਉਂਦੇ, ਨਾਮ ਜਪਣ ਵਾਲਿਆਂ ਨੂੰ ਕਿਉਂ ਨਹੀਂ ਆਉਂਦੇ?
ਨਾਮ ਜਪਣ ਵਾਲਿਆਂ ਨੂੰ ਦੁੱਖ ਆਉਂਦੇ ਆ, ਇਹ ਨਹੀਂ ਵੀ ਨਹੀਂ ਆਉਂਦੇ। ਦੁੱਖ ਤੇ ਜਿਹੜਾ ਪੰਜ ਭੌਤਿਕ ਸਰੀਰ ਬਣਿਆ ਨਾ, ਉਹ ਚਾਹੇ ਕਿਸੇ ਪੰਛੀ ਦਾ ਹੈ, ਪਸ਼ੂ ਦਾ ਹੈ, ਚਾਹੇ ਇਨਸਾਨ ਦਾ। ਪੰਜ ਭੌਤਿਕ ਸਰੀਰ ਨੂੰ ਦੁੱਖ ਆਉਣਾ ਹੀ ਆਉਣਾ ਹੈ। ਤੇ ਦੁੱਖ ਦੇ ਕਈ ਕਾਰਨ ਹੁੰਦੇ ਨੇ, ਦੁੱਖ ਦੇ ਕਈ ਕਾਰਨ ਹੁੰਦੇ। ਸਭ ਤੋਂ ਪਹਿਲਾਂ ਤਾਂ ਸਾਡਾ ਖਾਣ ਪੀਣ ਦਾ ਦੁੱਖ ਹੈ। ਸਾਡਾ ਖਾਣ ਪੀਣ ਠੀਕ ਨਹੀਂ। ਜਿਹੜੀ ਚੀਜ਼ ਖਾਣ ਵਾਲੀ ਸਾਡੇ ਸਰੀਰ ਨੂੰ ਨਹੀਂ ਮਾਫਕ ਆਉਂਦੀ, ਹਾਨੀਕਾਰਕ ਸਾਡੇ ਸਰੀਰ ਵਾਸਤੇ, ਜੇ ਉਸ ਚੀਜ਼ ਨੂੰ ਖਾਵਾਂਗੇ ਤੇ ਦੁੱਖ ਆਊਗਾ ਨਾ, ਕੌਣ ਹਟਾਊਗਾ? ਉਹ ਖਾਧਾ ਕਿਹਨੇ? ਖਾਧਾ ਤਾਂ ਅਸੀਂ ਨਾ। ਜੇ ਉਸ ਚੀਜ਼ ਨੂੰ ਅਸੀਂ ਜਿਹਨੇ ਸਾਡੇ ਸਰੀਰ ਨੂੰ ਖਰਾਬ ਕਰਨਾ ਸੀ, ਦੁੱਖ ਦੇਣਾ ਸੀ, ਪਤਾ ਵੀ ਇਹ ਚੰਗੀ ਚੀਜ਼ ਨਹੀਂ, ਇੱਕ ਜੀਭ ਦੇ ਰਸ ਕਰਕੇ ਖਾ ਰਹੇ ਨਾ, ਇੱਕ ਜੀਭ ਦੇ ਰਸ ਕਰਕੇ ਖਾ ਰਹੇ ਸੀ। ਕੇਵਲ ਇਹ ਦੁੱਖ ਦਾ ਕਾਰਨ ਕੀ ਬਣਿਆ? ਜੀਭ। ਜੀਭ ਚੰਗੀ ਭਲੀ ਹੈ। ਜਿਹਨੇ ਦੁੱਖ ਪੈਦਾ ਕੀਤਾ ਨਾ ਜੀਭ ਦੇ ਰਸ, ਜੀਭ ਨੇ ਰਸ ਮਾਣ ਕੇ, ਜੀਭ ਠੀਕ ਆ, ਜੀਭ ਨੂੰ ਕੁਝ ਨਹੀਂ ਹੋਇਆ, ਪਰ ਇਹ ਜਿਹੜਾ ਅੰਦਰ ਰਸ ਚਲੇ ਗਿਆ, ਇਹਨੇ ਜਾ ਕੇ ਸਾਡੇ ਅੰਦਰ ਖਰਾਬੀ ਕੀਤੀ। ਤੇ ਸਾਡੇ ਖਾਣ ਪੀਣ ਤੋਂ ਅਨੇਕਾਂ ਦੁੱਖ ਲੱਗਦੇ ਆ। ਤੇ ਪਾਤਸ਼ਾਹ ਕਹਿੰਦੇ, ਜੇ ਤੂੰ ਖਾਣ ਪੀਣ ਤੇ ਸੰਕੋਚ ਕਰ ਲਵੇਂ, ਜਿਹੜੀ ਤੈਨੂੰ ਚੀਜ਼ ਤੇਰੇ ਸਰੀਰ ਵਾਸਤੇ ਚੰਗੀ ਆ, ਉਹ ਖਾਵੇਂ, ਜੀਭ ਦਾ ਰਸ ਨਾ ਮਾਣੇ, ਉਹ ਚੀਜ਼ ਖਾਵੇਂ ਜਿਸ ਚੀਜ਼ ਨਾਲ ਤੇਰਾ ਖੂਨ ਬਣੇ, ਉਹ ਖਾ। ਤੇ ਜਿਹੜੀ ਚੀਜ਼ ਨਾਲ ਤੇਰੇ ਅੰਦਰ ਗੈਸ ਬਣੇ, ਉਹ ਨਾ ਖਾ। ਪਰ ਖਾਂਦਾ ਜਾਣ ਖਾਂਦਾ ਇਨਸਾਨ, ਜੀਭ, ਕੇਵਲ ਜੀਭ ਦਾ ਸਵਾਦ ਆਪਣੇ ਤਾਂ। ਫਿਰ ਦੁੱਖ ਕਿਹਨੇ ਭੋਗਿਆ? ਦੁੱਖ ਸਰੀਰ ਨੇ ਭੋਗਿਆ। ਰਸ ਮਾਣਿਆ ਜੀਭਾ ਨੇ, ਦੁੱਖ ਭੋਗਿਆ ਸਰੀਰ ਨੇ। ਤੇ ਗਲਤੀ ਕਿਹਦੀ ਹੋਈ? ਗਲਤੀ ਤੇ ਆਪਦੀ ਹੈ ਨਾ। ਇਸ ਵਾਸਤੇ ਪਾਤਸ਼ਾਹ ਦੇ ਨਾਲ ਜੁੜੇ ਰਹੋਗੇ ਨਾ, ਫਿਰ ਪਰ ਦੁੱਖ ਭੋਗਣਾ ਨਹੀਂ ਪਊਗਾ। ਆਉਣਾ ਦੁੱਖ ਕੁਝ ਹੋਰ ਚੀਜ਼ ਆ, ਦੁੱਖ ਆਉਣਾ ਕੁਝ ਹੋਰ ਚੀਜ਼ ਆ, ਭੋਗਣਾ ਕੁਝ ਹੋਰ ਚੀਜ਼ ਆ।
ਭੋਗਣਾ ਉਦੋਂ ਹੁੰਦਾ ਏ ਜਦੋਂ ਸਾਨੂੰ ਦੁੱਖ ਦਾ ਮਹਿਸੂਸ ਹੋਵੇ, ਮੈਂ ਤਾਂ ਬੜਾ ਦੁਖੀ ਹਾਂ। ਉਹ ਆ ਦੁੱਖ ਭੋਗਣਾ। ਜਦੋਂ ਪਤਾ ਲੱਗੇ ਜੀ ਮੈਂ ਦੁਖੀ ਹਾਂ। ਜਿਸ ਦੁੱਖ ਦਾ ਪਤਾ ਹੀ ਨਾ ਲੱਗੇ, ਆਇਆ ਤਾਂ ਹੈ ਪਰ ਭੋਗਿਆ ਨਹੀਂ। ਤੁਸੀਂ ਕਹੋਗੇ ਇਹ ਕਦੇ ਹੋ ਹੀ ਨਹੀਂ ਸਕਦਾ। ਤੁਸੀਂ ਚਰਖੜੀ ਤੇ ਚੜ੍ਹੇ ਸਿੰਘ, ਉਹਨਾਂ ਨਾਂ ਲਓਗੇ। ਮਨੀ ਦਾਸ ਦਾ ਬੰਦ ਬੰਦ ਕੱਟਿਆ ਤਾਂ ਉਹਦਾ ਨਾਮ ਲਓਗੇ। ਦੇਗਾਂ ਵਿੱਚ ਉਬਾਲੇ ਦਿੱਤੇ ਗਏ, ਉਹਨਾਂ ਨਾਂ ਲਓਗੇ।